ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। ਹਰ ਰੋਜ਼ ਦੀ ਤਰ੍ਹਾਂ ਜਿਹੜਾ ਆਪਾਂ ਕਬੱਡੀ ਕੱਪਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਨੇ ਆ। ਅੱਜ ਦੇ ਕਬੱਡੀ ਕੱਪ ਉੱਨੀ ਅਗਸਤ ਦੀ ਜਿਹੜੀ ਜਾਣਕਾਰੀ ਉਹ ਆਪਾਂ ਲੈ ਕੇ ਹਾਜ਼ਰ ਹੋ ਚੁੱਕੇ ਆ। ਆਜੋ ਆਪਾਂ ਕਰਦੇ ਹਾਂ ਸ਼ੁਰੂਆਤ ਵੀ ਅੱਜ ਦੇ ਦਿਨ ਕਿਹੜੇ-ਕਿਹੜੇ ਕਬੱਡੀ ਕੱਪ ਕਰਵਾਏ ਜਾ ਰਹੇ ਆ। ਉੱਨੀ ਅਗਸਤ ਦਾ ਜਿਹੜਾ ਪਹਿਲਾ ਕਬੱਡੀ ਕੱਪ ਹੈ, ਉਹ ਤੀਹਵੇਂ ਸਾਲ ਦੇ ਵਿੱਚ ਪਿੰਡ ਸਾਧੂਵਾਲਾ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਹਦਾ ਪਹਿਲਾ ਪ੍ਰਾਈਜ਼ ਇਕਤਾਲੀ ਹਜ਼ਾਰ ਤੇ ਦੂਸਰਾ ਪ੍ਰਾਈਜ਼ ਜਿਹੜਾ ਹੈ ਉਹ ਇਕੱਤੀ ਹੀ- ਅਹ ਦੂਸਰਾ ਪ੍ਰਾਈਜ਼ ਜਿਹੜਾ ਪੱਚੀ ਹਜ਼ਾਰ ਰੁਪਈਆ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਤਿੰਨ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ। ਪੰਜਾਬ ਲਾਈਵ ਵਨ ਡਾਟ ਕਾਮ ਤੇ ਇਸ ਕਬੱਡੀ ਕੱਪ ਦਾ ਜਿਹੜਾ ਲਾਈਵ ਹੋਵੇਗਾ। ਪਿੰਡ ਸਾਧੂਵਾਲਾ ਦੇ ਵਿੱਚ ਤੀਹਵਾਂ ਕਬੱਡੀ ਕੱਪ ਜਿਹੜਾ ਹੋਣਾ ਹੈ। ਪੰਜਾਬ ਲਾਈਵ ਵਨ ਡਾਟ ਕਾਮ ਤੇ ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਸੋ ਸੈਕਿੰਡ ਰਾਊਂਡ ਦੇ ਵਿੱਚ ਪਹੁੰਚਣ ਵਾਲੀਆਂ ਟੀਮਾਂ ਨੂੰ ਵਾਜਬ ਪੰਦਰਾਂ ਸੌ ਰੁਪਏ ਜਿਹੜਾ ਕਿਰਾਇਆ ਉਹ ਦਿੱਤਾ ਜਾਣਾ ਹੈ। ਤੀਸਰੇ ਰਾਊਂਡ ਦੇ ਵਿੱਚ ਜਾਣ ਵਾਲੀਆਂ ਟੀਮਾਂ ਨੂੰ ਪ੍ਰਬੰਧਕਾਂ ਵੱਲੋਂ ਪੱਚੀ ਪੱਚੀ ਸੌ ਰੁਪਏ ਜਿਹੜੇ ਮਾਨ ਸਨਮਾਨ ਦਿੱਤੇ ਜਾਣਗੇ ਤੇ ਸੈਮੀ ਫਾਈਨਲ ਵਿੱਚ ਪੁੱਜਣ ਵਾਲੀਆਂ ਟੀਮਾਂ ਨੂੰ ਜਿਹੜਾ ਪੰਜ ਪੰਜ ਹਜ਼ਾਰ ਰੁਪਏ ਵਾਜਬ ਜਿਹੜਾ ਹੈ ਉਹ ਮਾਨ ਸਨਮਾਨ ਜਿਹੜਾ ਕੀਤਾ ਜਾਊਗਾ। ਸਾਧੂ ਵਾਲਾ ਦੀ ਜਿਹੜੀ ਜਾਣਕਾਰੀ ਹੈ। ਦੂਸਰਾ ਜਿਹੜਾ ਟੂਰਨਾਮੈਂਟ ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡ ਮਿਰਜੇ ਕਿਆਂ ਦੇ ਵਿੱਚ ਕੱਲ ਉੱਨੀ ਅਗਸਤ ਕਬੱਡੀ ਪੰਤਾਲੀ ਕਿਲੋ ਦੇ ਜਿਹੜੇ ਮੈਚ ਹੈ ਉਹ ਕਰਵਾਏ ਜਾਣਗੇ। ਸੋ ਪਿੰਡ ਮਿਰਜੇ ਕਿਆਂ ਦੇ ਵਿੱਚ ਜਿਹੜਾ ਪੰਤਾਲੀ ਕਿਲੋ ਵਰਗ ਦੇ ਮੈਚ ਹੋਣਗੇ। ਇਕਹੱਤਰ ਸੌ ਤੇ ਇਕਵੰਜਾ ਸੌ ਜਿਹੜਾ ਪ੍ਰਾਈਜ਼ ਹੈ ਉਹ ਵਜਨੀ ਕਬੱਡੀ ਪੰਤਾਲੀ ਕਿਲੋ ਦਾ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਇਹ ਤੁਸੀਂ ਪੰਤਾਲੀ ਕਿਲੋ ਦੀਆਂ ਟੀਮਾਂ ਵੀ ਪਹੁੰਚ ਸਕਦੀਆਂ ਨੇ। ਤੇ ਜਿਹੜਾ ਕਬੱਡੀ ਕੱਪ ਲੱਗੋ ਮਹਿਲ ਜਿਹੜਾ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਵੇਗਾ। ਚਾਰ ਬੁੱਕ ਕੀਤੀਆਂ ਟੀਮਾਂ ਜਿਹੜੀਆਂ ਉਸ ਕਬੱਡੀ ਕੱਪ ਤੇ ਪਹੁੰਚ ਰਹੀਆਂ ਨੇ, ਚਾਰ ਇਨਵਾਈਟ ਕੀਤੀਆਂ ਟੀਮਾਂ ਦੇ ਜਿਹੜੇ ਮੈਚ ਹੋਣਗੇ ਔਰ ਉਸ ਕਬੱਡੀ ਕੱਪ ਤੇ ਵੀ ਦੇਖਣ ਯੋਗ ਨਜ਼ਾਰਾ ਹੋਵੇਗਾ। ਪਿੰਡ ਲੱਗੋ ਮਹਲ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਹੁਤ ਵੱਡਾ ਕਬੱਡੀ ਕੱਪ ਹੋਵੇਗਾ। ਇਹ ਜਿਹੜੇ ਕਬੱਡੀ ਕੱਪਾਂ ਦੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਸੋ ਉੱਨੀ ਅਗਸਤ ਦੇ ਜਿਹੜੇ ਕਬੱਡੀ ਕੱਪ ਹੈ, ਜਿੱਦਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਆਪਣੇ YouTube channel Lakha Brar Okandwal ਨੂੰ ਸਬਸਕ੍ਰਾਈਬ ਕਰਿਓ, Lakha Brar Okandwala Facebook page ਨੂੰ ਫੋਲੋ ਕਰਿਓ, Instagram ਆਪਣਾ ਪੇਜ Lakha Brar Okandwala ਉਸ ਪੇਜ ਨੂੰ ਵੀ ਜਿਹੜਾ ਫੋਲੋ ਕਰਿਓ। ਹਰ ਰੋਜ਼ ਦੀ ਜਿਹੜੀ ਜਾਣਕਾਰੀ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।